ਸਤਿ ਸ਼੍ਰੀ ਅਕਾਲ ਜੀ, ਸਰਪੰਚ ਡੇਅਰੀ ਫਾਰਮ ਦੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਦੋ ਝੋਟੀਆਂ ਤੇ ਇੱਕ ਜਰਸੀ ਵੈੜ ਦਿਖਾਉਣੀ ਆ। ਤੇ ਇੱਕ ਜਿਹੜੀ ਝੋਟੀ ਆ ਬਿਲਕੁਲ ਤਾਜ਼ੀ ਸੂਈ ਸਵਾਈ ਆ, ਤੇ ਇੱਕ ਜਿਹੜੀ ਆ ਤੋਕੜ ਗੱਭਣ ਸਪੈਸ਼ਲ ਦਾਣਾ ਜਿਹੜਾ ਤੁਹਾਨੂੰ ਦਿਖਾਉਣਾ ਵਾ। ਤੇ ਬਾਕੀ ਸਰਪੰਚ ਨਾਲ ਕਰਦੇ ਆ ਗੱਲਬਾਤ ਤੇ ਲੈਣੇ ਆ ਡਿਟੇਲ ਕੀ ਕੀ ਆ। ਹਾਂਜੀ ਸਰਪੰਚ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਠੀਕ ਠਾਕ ਜੋ?
ਵਧੀਆ, ਕਿਰਪਾ ਮਾਲਕ ਦੀ।
ਹੋਰ ਸੁਣਾਓ ਸਰਪੰਚ ਜੀ, ਤੇ ਕਿਵੇਂ ਕੰਮ ਕਰਦਾ?
ਵਧੀਆ ਵਧੀਆ ਜੀ, ਵਧੀਆ, ਕਿਰਪਾ ਮਾਲਕ ਦੀ। ਅੱਜ ਤਰੀਕ ਹੈਗੀ ਜੇ ਪਹਿਲੀ ਤਰੀਕ, ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਤੇ ਆਪਣੇ ਸਰਪੰਚ ਡੇਅਰੀ ਫਾਰਮ ਦੇ ਝੋਟੀਆਂ ਆਈਆਂ ਸੀ ਅੱਜ ਵੀ।
ਹਾਂਜੀ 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 ਦੋ ਹਜ਼ਾਰ ਪੱਚੀ। ਹਾਂਜੀ ਹਾਂਜੀ
ਤੋਕੜ ਗੱਭਣ ਬਹੁਤ ਜ਼ਿਆਦਾ ਚੰਗੀ ਹੈ ਤੇ ਕਰਾਉਂਦੇ ਨਾਲ ਦੱਸ।
ਹਾਂਜੀ ਹਾਂਜੀ
ਆਪਣੇ ਚੈਨਲ ਨੂੰ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ
ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀ ਆਉਣ ਵਾਲਾ ਨੋਟੀਫਿਕੇਸ਼ਨ ਜਿਹੜਾ ਹਰ ਵੀਰ ਭਰਾ ਕੋ ਪਹੁੰਚ ਚੁੱਕੇ।
ਪਹੁੰਚ ਸਕੇ। ਤੇ ਵਿਖਾ ਲਓ ਮਈਆਂ ਕਰਾਉਣੇ ਨਾਲ ਦਰਸ਼ਨ ਤੇ ਟੌਪ ਕਲਾਸ ਝੋਟੀਆਂ, ਵੱਡੀਆਂ ਝੋਟੀਆਂ।
ਲਓ ਜੀ, ਝੋਟੀਆਂ ਜਿਹੜੀਆਂ ਨੇ ਨਗੀਨਾ ਤੇ ਜਿਹੜੀ ਆਪਾਂ ਤੁਹਾਨੂੰ ਤੋਕੜ ਗੱਭਣ ਦਿਖਾਉਣੀ ਆ, ਕੋਈ ਸਪੈਸ਼ਲ ਨਾ ਗਿਆ। ਤੇ ਬਾਕੀ ਇਹ ਆ ਵੀ ਤੋਕੜ ਗੱਭਣ ਜਿਹੜੀ ਆਪਣੇ ਫਾਰਮ ਤੋਂ ਗਈ ਹੋਈ ਆ। ਤੇ ਬਾਕੀ ਇਹ ਆ ਵੀ ਪਹਿਲਾਂ ਆਪਾਂ ਸ਼ੁਰੂ ਕਰਦੇ ਆ ਸੱਜਰ ਮਹਿ ਤੋਂ, ਜਿਹੜੀ ਤਾਜ਼ੀ ਸੂਈ ਸਵਾਈ ਆ। ਦੇਖੋ ਜੀ, ਅਡਰ ਅਡਰ ਦੀ ਗੱਲ ਕਰ ਲਈਏ ਤੇ ਬਾਕੀ ਡਿਟੇਲ ਜਿਹੜੀ ਆ ਸਰਪੰਚ ਨਾੜਾਂ ਦੇਖੋ ਅਡਰ ਦੀਆਂ ਤੁਸੀਂ, ਨਾੜਾਂ ਜਿਹੜੀਆਂ ਬਿਲਕੁਲ ਐ ਬਰੀਕੀ, ਜਿਹਦਾ ਬਿਜਲੀ ਘਰ ਨਹੀਂ ਬਣਿਆ ਹੁੰਦਾ ਨਾੜਾਂ ਜਿਹੜਾ, ਮਤਲਬ ਮਤਲਬ ਪਿੰਡੇ ਦੇ ਵਿੱਚ ਵੀ ਨਾੜਾਂ ਬਿਲਕੁਲ ਐ ਬਰੀਕ ਜਿਹੜੀਆਂ ਨਾੜਾਂ ਬਿਲਕੁਲ ਪਿੰਡੇ 'ਚ ਵੀ ਸਾਰੇ ਜਿਹੜੇ। ਬਾਕੀ ਪਿੱਠ ਪੂੜਾ ਬਹੁਤ ਚੰਗਾ ਵਾ। ਤੇ ਬਾਕੀ ਸਰਪੰਚ ਉਹਨਾਂ ਕੋਲ ਡਿਟੇਲ ਲੈਂਦੇ ਆ ਵੀ ਕੀ ਦੱਸਦੇ ਆ ਦੁੱਧ ਦਾ ਰਿਕਾਰਡ, ਤੇ ਬਾਕੀ ਖੋਲ ਕੇ ਫਿਰ ਤੋਰਦੇ ਆ। ਸਰਪੰਚ ਜੀ, ਦੁੱਧ ਦਾ ਰਿਕਾਰਡ ਕੀ ਹੈ ਇਹਦਾ?
ਇਹ ਵੀ ਜੀ ਦੂਜਾ ਸੂਆ ਜੇ।
ਹਾਂਜੀ,
ਅੱਜ ਜਿਹੜਾ ਚੋਣ ਚੋਣ ਵਾਲਾ ਦੁੱਧ ਹੋਊ ਇਹਦੇ ਕੋਲ ਸਾਢੇ ਤੇਰਾਂ ਤੋਂ ਚੌਦਾਂ ਕਿਲੋ, ਜਿਹੜਾ ਚੋਣ ਵਾਲਾ, ਜਿਹੜਾ ਉਦਾਂ ਕਹ ਲਓ ਪੰਦਰਾਂ ਪਲੱਸ, ਜਿਹੜਾ ਉਦਾਂ ਹੀ ਕਹੀਗਾ ਦਿਖਾਵੇ ਵਾਲਾ ਜਿਹੜਾ, ਤੇ ਤੁਸੀਂ ਇਹਨੂੰ ਸਾਢੇ ਤੇਰਾਂ ਚੌਦਾਂ ਕਿਲੋ ਮੰਨ ਕੇ ਚਲੋ, ਛੇ ਸੱਤ ਦਿਨ ਦੀ ਸੂਈ ਆ, ਬਾਹਲੇ ਦਿਨਾਂ ਦੀ ਵੀ ਸੂਈ ਨਹੀਂ, ਅੱਠਵਾਂ ਦਿਨਾਂ ਨੂੰ ਮੰਨ ਕੇ ਚਲੋ ਸੂਈ ਨੂੰ ਹੋ ਗਿਆ।
ਸਾਢੇ ਤੇਰਾਂ ਤੋਂ ਚੌਦਾਂ, ਬਿਲਕੁਲ ਜਿਹੜਾ ਕੰਡੇ ਤੇ ਚੜ੍ਹ ਕੇ। ਹਾਂਜੀ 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 ਛੇ ਸੱਤ ਦਿਨ ਦੀ ਤੇ ਦੂਜਾ ਸੂਆ ਵਾ।
ਦੂਜਾ ਸੂਆ, ਮੂੰਹੋਂ ਛੇ ਦੰਦ ਆ, ਚੈੱਕ ਕਰਕੇ ਖੜੇ ਬੇਸ਼ੱਕ ਕੋਈ।
ਹਾਂਜੀ ਹਾਂਜੀ ਹਾਂਜੀ
ਚੋਣ ਪਸਮਾ ਦੀ ਇੱਕ ਨੰਬਰ ਆ, ਠੰਡੀ ਸੀਲ ਬੜੀ ਆ ਤੇ ਕੱਦ ਕੱਦ ਬੜਾ ਤੇ ਨਸਲ ਵੇਖ ਲਓ ਕਿੰਨੀ ਝੋਟੀ।
ਲਓ ਜੀ, ਨਸਲ ਇੱਕ ਵਾਰੀ ਫੇਰ ਚੈੱਕ ਕਰਾ ਦਿੰਦੇ ਆ।
ਖੋਲ ਕੇ ਵਿਖਾ ਦਿਓ।
ਬਾਕੀ ਫੇਸ ਕੁਆਲਿਟੀ ਦੀ ਗੱਲ ਕਰ ਲਈਏ ਤੇ ਜੇ ਬੇਲ ਦੀ ਗੱਲ ਕਰ ਲਈਏ, ਮਤਲਬ ਹਰ ਪੱਖੋਂ ਮਤਲਬ ਨਿੰਦਣ ਵਾਲੀ ਝੋਟੀ ਨਹੀਂ ਆ। ਤੇ ਬਾਕੀ ਇੱਧਰ ਨੂੰ ਤੋਰਦੇ ਬਾਕੀ ਮੇਰਾ ਵੀਰ, ਬਾਕੀ ਇਹ ਵੀ ਟੌਪ ਕਲਾਸ ਝੋਟੀ ਜਿਹਨੂੰ ਕਹਿੰਦੇ ਨੇ। ਬਾਕੀ ਅਡਰ ਉਡਰ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਚੈੱਕ ਕਰ ਸਕਦੇ ਆ। ਬਾਕੀ ਚਵਾਪ ਸਮਾ ਦੀ ਬਿਲਕੁਲ ਐ ਸੌ ਚੋਂ ਸੌ ਹੀ ਹੋਏਗੀ। ਤੇ ਬਾਕੀ ਚੋਣ ਚਾਣ ਕਿਵੇਂ ਆ?
ਚੋਣ ਚਾਰ ਬਾਈ ਚਾਰ।
ਫੋਰ ਬਾਈ ਫੋਰ ਹੀ ਆ। ਲਓ ਜੀ, ਪਿੱਠ ਪੂੜਾ ਦੇਖ ਸਕਦੇ, ਚੈੱਕ ਕਰ ਸਕਦੇ, ਤਿੰਨ ਫੁੱਟ ਚੌੜੀ ਝੋਟੀ ਆ। ਤੇ ਬਾਕੀ ਬੇਲ ਦੀ ਚੈੱਕ ਕਰ ਸਕਦੇ, ਲੰਬੀ ਦਸ ਫੁੱਟ ਲੰਬੀ ਝੋਟੀ ਹੋਏਗੀ। ਆਣ ਕੇ ਤਸੱਲੀ ਕਰ ਸਕਦਾ ਕੋਈ ਵੀਰ ਭਰਾ। ਤੇ ਬਾਕੀ ਇਹ ਆ ਵੀ ਜਿਹੜੀ ਗੱਲ ਕਹਿਤੀ, ਜੇ ਦੁੱਧ ਦੀ ਗੱਲ ਕਰਤੀ ਆ, ਦੁੱਧ ਜਿਹੜਾ ਜੋ ਹੀ ਦੱਸਿਆ ਉਹੀ ਹੋਏਗਾ। ਬਾਕੀ ਆਪਣੀ ਫੇਸ ਕੁਆਲਿਟੀ ਤੁਹਾਨੂੰ ਫੇਰ ਦਿਖਾ ਦਿੰਦੇ ਆ। ਤੇ ਨਾੜਾ ਨੂੜਾ ਅਡਰ ਦੇ ਵਿੱਚ ਜੇ ਮਿਲਕ ਪੁਆਇੰਟ ਦੀ ਗੱਲ ਕਰ ਲਈਏ, ਮਿਲਕ ਪੁਆਇੰਟ ਚਾਰ ਚੁਫੇਰੋਂ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾਂ ਇੱਧਰਲੀ ਸਾਈਡ ਦਿਖਾ ਦਿੰਦੇ ਹਾਂ। ਲਓ ਜੀ, ਮਿਲਕ ਪੁਆਇੰਟ ਅਡਰ ਉਡਰ ਚੈੱਕ ਕਰ ਸਕਦੇ ਬਿਲਕੁਲ ਗਾੜ ਪਛਾੜ, ਤੇ ਬਿਲਕੁਲ ਇੱਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ, ਕਰੋ ਚੈੱਕ। ਤੇ ਬਾਕੀ ਇਹ ਵੀ ਕੱਟਾ ਮਗਰ ਇਹਦੇ, ਕੱਟਾ ਨੇ ਕੱਟੀ?
ਅੱਛਾ, ਇਹਦਾ ਬੱਚਾ ਮਰ ਗਿਆ ਜੀ, ਚੰਗੀ ਬਹੁਤ ਆ, ਸੀਲ ਬੜੀ ਆ, ਵਿਦ ਪ੍ਰੂਫ ਨਾਲ ਦੇ ਦਾਂਗੇ, ਵੀਡੀਓ ਵਿਖਾ ਦਾਂਗੇ।
ਅੱਛਾ ਜੀ। ਹਾਂਜੀ। ਵਿਦ ਪ੍ਰੂਫ ਨਾਲ।
ਠੀਕ ਹੈ ਜੀ, ਬਿਲਕੁਲ ਤਾਜ਼ੀ ਸੂਈ ਆ, ਇਕੱਠਾਂ ਦਿਨਾਂ ਦੀ, ਕੋਈ ਬੜੇ ਦਿਨਾਂ, ਨਵਾਂ ਦਸਾਂ ਬਾਰਾਂ ਦਿਨਾਂ ਦੀ ਮੈਂ ਨਹੀਂ ਸੂਈ ਪਈ।
ਹਾਂਜੀ ਹਾਂਜੀ।
ਠੀਕ ਹੈ ਜੀ, ਮੈਂ ਅੱਜ ਮੈਲਾ ਮੈਲਾ ਮਾਰੂ, ਕੱਲ ਮਾਰੂ, ਐਦਾਂ ਮਿਲਦੀ, ਕੋਈ ਟੀਕਾ ਸ਼ੀਕਾ ਨਹੀਂ ਆਉਂਦੀ, ਪਹਾੜੇ ਤੇ ਮਿਲਦੀ ਹੈ, ਪਹਾੜੇ ਤੇ ਮਿਲਦੀ ਆ।
ਪਹਾੜੇ ਦੇ। ਲਓ ਜੀ ਪਹਾੜੇ।
ਠੰਡੀ ਸੀਲ ਇੰਨੀ ਕਿ ਅੰਤ ਬੜੇ ਐਡੀ ਕਿ ਚੰਗੀ ਆ ਵੀ ਦੂਜੇ ਦੂਜੇ ਬੱਚਿਆਂ ਨਾਲ ਵੀ ਮਿਲ ਪੈਂਦੀ ਆ।
ਹਾਂਜੀ
ਤੇ ਜੇ ਉਦਾਂ ਲਾਗੇ ਖਿਲਾਰਨਾ ਆਏ ਤਾਂ ਉਹ ਫਿਰ ਗਲਤ ਗੱਲ ਹੋ ਜਾਂਦੀ ਆ। ਆਪਾਂ ਕਲੀਅਰ ਹੀ ਗੱਲ ਦੱਸਾਂਗੇ।
ਹਾਂਜੀ ਹਾਂਜੀ। ਨਹੀਂ ਨਹੀਂ, ਮੰਨਣ ਵਾਲੀ ਗੱਲ।
ਇੱਕ ਕਹਿਣ ਦੀ ਗੱਲ ਹੋਊਗੀ ਤੇ ਚੋ ਕੇ ਖੜੋ। ਅਸੀਂ ਹਰ ਵਾਰ ਵੀ ਵੀਡੀਓ 'ਚ ਕਹਿੰਦੇ ਆ, ਬਾਅਦ ਵਿੱਚ ਨਾ ਦੂਜੇ ਨੂੰ ਗੱਲ ਕਹੀਏ।
ਹਾਂਜੀ ਹਾਂਜੀ।
ਤਸੱਲੀ ਕਰਕੇ ਖੜੋ, ਆਪਣੀਆਂ ਦੋ ਦੋ ਤਿੰਨ ਤਿੰਨ ਡੰਗ ਚੋ ਕੇ ਖੜੋ। ਅਸੀਂ ਤੇ ਵੀਰ ਜੀ ਹਰ ਵੀਡੀਓ ਦੇ ਵਿੱਚ ਰੌਲਾ ਪਾਉਂਦੇ ਆ, ਸਮਝਣਾ ਜਾਂ ਨਹੀਂ ਮੰਨਣਾ ਉਹ ਤੁਹਾਡੀ ਤੁਹਾਡੀ ਸੋਚ ਹੈ ਜੀ।
ਚੋ ਕੇ ਖੜੋ। ਹਾਂਜੀ ਹਾਂਜੀ ਹਾਂਜੀ।
ਬਾਅਦ ਵਿੱਚ ਵੀ ਜੀ ਸਾਨੂੰ ਨਹੀਂ ਕਿਸੇ ਨੇ ਫੋਨ ਕਰਨਾ ਰਹਿਣਾ।
ਲਓ ਜੀ,
ਤਸੱਲੀ ਕਰਕੇ ਖੜੋ। ਅਸੀਂ ਹਰ ਵਾਰ ਕਹਿੰਦੇ ਆ, ਪੱਕੇ ਧਾਰਾਂ ਉਹ ਮਾਰ ਕੇ ਖੜੇ ਜਿਹੜੇ ਪੱਕੇ ਗਾਹਕ ਆ, ਜਿਹੜੇ ਆਪਣੇ ਕੋਲ ਮਾਲ ਖੜਦੇ ਆ, ਜਿਹੜੇ ਆਪਣੇ ਕੋਲ ਰੂਟੀਨ ਵਿੱਚ ਮਈਆਂ ਖੜਦੇ, ਉਹ ਧਾਰਾਂ ਉਹਨਾਂ ਮਾਂ ਨੂੰ ਉਦਾਂ ਲੈ ਜਾਣ ਖੋਲ ਕੇ ਆਪਣੀ।
ਪੱਕੇ ਗਾਹਕ ਨੇ। ਹਾਂਜੀ ਹਾਂਜੀ ਹਾਂਜੀ। ਲਓ ਜੀ। ਲਓ ਜੀ, ਬਾਕੀ ਇਹ ਵੀ ਸਾਰੀਆਂ ਦੱਸਤੀਆਂ ਗੱਲਾਂ।
ਤੇ ਰੇਟ ਦੀ ਗੱਲ ਕਰ ਲਈਏ, ਰੇਟ ਅੱਜ ਦੀ ਝੋਟੀ ਦਾ ਡੇਢ ਲੱਖ ਰੁਪਈਆ ਰੇਟ ਜੇ। ਬਾਕੀ ਵੱਡੀ ਬੜੀ ਬੜੀ ਨਸਲ ਬੜੀ ਆ, ਪੰਦਰਾਂ ਤੋਂ ਪਲੱਸ ਝੋਟੀ ਦੁੱਧ ਦੇਣ ਵਾਲੀ ਹੈ।
ਹੋ ਜੂ ਮਾਨਤਾਨ।
ਮਾਨਤਾਨ ਕਰ ਦਾਂਗੇ।
ਲਓ ਜੀ, ਛੋੜ ਹੀ ਹੋ ਗਈ ਜੀ। ਤੇ ਬਾਕੀ ਮਾਨਤਾਨ ਕਰ ਦੇਣਗੇ, ਅਜੇ ਭਾਅ ਨਿੱਕਾ ਜਿਹਾ ਵਾ ਤੇ ਪੰਦਰਾਂ ਸੋਲਾਂ ਕਿਲੋ।
ਹਾਂਜੀ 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 ਹਾਂਜੀ। ਬੜੀ ਚੰਗੀ ਹੈ, ਆਰਡਰ ਆਰਡਰ ਬੜਾ ਕੱਟੀ ਦਾ। ਅਜੇ ਟਾਈਮ ਹੀ ਥੋੜਾ ਆ, ਜਦੋਂ ਝੋਟੀ ਜਦੋਂ ਦੁੱਧ ਤੇ ਚੜੇਗੀ ਨਾ, ਫਿਰ ਕੁਝ ਹੋਰ ਹੀ ਗੱਲਾਂ ਕਰੋਗੀ।
ਹਾਂਜੀ ਹਾਂਜੀ।
ਡੰਗ ਦੀ ਆ ਕੋਈ ਇਹਨੂੰ ਵੀਡੀਓ ਵੀਡੀਓ ਇਹ ਆਪ ਪਸਮਾਲ ਆਇਆ ਝੋਟੀ ਨੂੰ, ਉਹ ਵੀ ਵਿੱਚ ਵੀਡੀਓ ਵਿਖਾ ਲਾਂਗੇ ਤੁਹਾਨੂੰ, ਇਹਦੇ ਵਿੱਚ ਹੀ ਵੇਖਿਓ ਇਹਨੂੰ ਮੈਨੂੰ ਚੋਂਦੇ ਵੀ, ਕਿਉਂਕਿ ਪਹਿਲਾਂ ਇਹਨੂੰ ਚੋਇਆ ਵਾ ਥੋੜਾ ਜਿਹਾ, ਉਹ ਵੀ ਵਿੱਚ ਕਲਿੱਪ ਬਣਾਈ ਹੈ, ਵਿੱਚ ਵੇਖਿਓ, ਐਂਡ ਤੇ ਵੇਖਿਓ, ਐਂਡ ਤੇ ਜਾ ਕੇ ਮਹੀਂ ਨੂੰ ਚਵਾਈ ਦੀ ਵੀਡੀਓ ਵਿੱਚ ਪਈ ਪਾਏਗੀ।
ਲੈ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ, ਚਵਾਈ ਦੀ ਪਈ ਆ।
ਹਾਂਜੀ ਹਾਂਜੀ ਵਿੱਚ।
ਤੇ ਲਓ ਜੀ, ਡੇਢ ਲੱਖ ਦੀ ਮਾਨਤਾਨ ਫੁੱਲ ਹੋ ਜੂਗਾ।
ਹਾਂਜੀ, ਇਹਨੂੰ ਡੱਕਿਆ ਨਹੀਂ, ਇਹਦੀ ਚਵਾ ਲਾ ਕੇ ਵਿੱਚ ਵੀਡੀਓ ਤੇ ਕਲਿੱਪ ਬਣਾਇਆ।
ਤੇ ਅੱਗੇ ਆ ਗਈ ਫਿਰ ਤੋਕੜ।
ਜਦੋਂ ਵੀਡੀਓ ਮੁੱਕੇਗੀ ਨਾ, ਉਹਦੇ ਬਾਅਦ ਵਿੱਚ ਇਹ ਕਲਿੱਪ ਲਾਵਾਂਗੇ, ਐਂਡ ਬਣਾ ਕੇ ਕੀਤੀ ਹੈ।
ਹਾਂਜੀ ਹਾਂਜੀ। ਐਂਡ ਦੇ ਨਾਲ ਜੋੜੀ ਜਾਓਗੇ। ਲਓ ਜੀ, ਅੱਗੇ ਆ ਗਈ ਸਪੈਸ਼ਲ ਦਾਣਾ, ਤੋਕੜ ਗੱਭਣ ਆ ਗਈ ਜੀ,
ਪਹਿਲਾ ਸੂਆ, ਚਾਰ ਦੰਦ, ਤੋਕੜ ਗੱਬਣ, ਵੱਡੀ ਵੇਲੋ, ਸਿੰਗ ਕੁਆਲਿਟੀ ਵੇਲੋ, ਅੰਚਲ ਵਿਖਾ ਦਿਓ, ਸੱਜਣਾ ਜਿੰਨਾ ਲੇਵਾ ਹੁਣ ਲਈ ਫਿਰਦੀ।
ਲਈ ਫਿਰਦੀ ਹੈ ਜੀ। ਬਾਕੀ ਜਿਹੜੀ ਬਰੀਡ ਤੇ ਨਸਲ ਤੇ ਬਾਕੀ ਚਵਾਪ ਸਮਾਨ ਤੇ ਬਿਲਕੁਲ ਓਕੇ ਹੀ ਆ ਬਾਕੀ।
ਕਿਉਂ ਲੋਕੇ
ਤੇ ਦੁੱਧ ਸਪੰਜੀ ਕਿੰਨਾ ਝੋਟੀ ਥੱਲੇ?
ਦੁੱਧ ਵੀ ਜੀ ਗਿਆਰਾਂ ਬਾਰਾਂ ਮੰਨ ਕੇ ਲਏ, ਦਸ ਕਿਲੋ ਖੁੱਲਾ ਮੰਨ ਕੇ ਲਏ, ਕੰਡੇ ਤੇ ਚਾੜ ਕੇ ਦਸ ਕਿਲੋ ਤਸੱਲੀ ਕਰ ਲਏ।
ਮੈਂ ਤਸੱਲੀ ਕਰ ਲਈ ਆਣਗੇ ਜੀ।
ਦੋ ਟਾਈਮ ਮਿਲਦੀ, ਮੈਂ ਪਹਾੜੇ ਦੇ ਮਿਲਦੀ, ਕੋਈ ਟੀਕਾ ਨਹੀਂ ਸੀਗਾ ਨਹੀਂ, ਚੌਂ ਮਹੀਨਿਆਂ ਦੀ ਗੱਭਣ, ਦਸ ਕਿਲੋ ਆਰਾਮ ਨਾਲ ਦੁੱਧ ਚਵਾ ਅੱਜ ਹਾਜ਼ਰ ਆ।
ਹਾਂਜੀ। ਚੌ ਮਹੀਨੇ ਚੱਕ ਪਾਸ।
ਕਹਿਣ ਦੀ ਗੱਲ ਵੀ ਦੇ ਜੂਗੀ ਜੀ ਜਾਂ ਦਊਗੀ, ਤਿਆਰ ਆ ਤਾਂ ਦਸ ਕਿਲੋ ਹਾਜ਼ਰ, ਚੌਂ ਮਹੀਨਿਆਂ ਦੀ ਗੱਭਣ।
ਹਾਂਜੀ। ਬਿਲਕੁਲ ਹਾਜ਼ਰ। ਹਾਂਜੀ ਹਾਂਜੀ।
ਬੇਸ਼ੱਕ ਆਪਣਾ ਡਾਕਟਰ ਲੈ ਕੇ ਚੈੱਕ ਕਰ ਲੇ, ਨਵਾਬ ਟੂ ਦਾ ਗਾੜੀ ਟੀਕਾ ਲੱਗਾ ਜਿਹਨੂੰ।
ਹਾਂਜੀ ਹਾਂਜੀ।
ਠੀਕ ਹੈ ਜੀ, ਉਹ ਵੀ ਐਡਰੈਸ ਦੇ ਦਾਂਗੇ ਮਾਲਕਾਂ ਦਾ, ਸਾਰਾ ਕੁਝ ਦੇ ਦਾਂਗੇ। ਆਪ ਪਹਿਲਾ ਸੂਆ ਅੱਜ, ਚਾਰ ਦੰਦ, ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾ ਕੇ ਆਈ ਹੈ, ਆਪਣੇ ਫਾਰਮ ਤੋਂ ਗਈ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਹੋ ਤੇ ਮਤਲਬ ਚੈੱਕ ਪਾਸ ਹੈ ਚਾਰ ਮਹੀਨੇ ਦੀ।
ਵੀਰ ਜੀ, ਸਾਡੇ ਵੱਲੋਂ ਫੁੱਲ ਤਸੱਲੀ, ਜਿਹਨੇ ਆਪਣੀ ਕਰਨੀ ਕਰ ਸਕਦਾ ਹੋਵੇ।
ਲਓ ਜੀ, ਖੋਲ ਕੇ ਤੁਰ ਲੱਗੇ ਆ ਝੋਟੀ। ਨਗੀ ਨਗੀਨਾ ਜਿਹਨੂੰ ਕਹਿੰਦੇ ਆ ਜੀ, ਸੌ 'ਚ ਸੌ ਕੀ ਕਹਿੰਦੇ ਨੇ, ਮਤਲਬ ਜਿਹੜੀ ਗੱਲ ਸੋਨਾ ਵਾ ਤੇ ਸੋਣਾ ਹੀ ਦਾ ਇਹ ਨਹੀਂ ਵੀ ਜੇ ਮਤਲਬ ਸਰਪੰਚ ਉਹਨਾਂ ਦਾ ਮਤਲਬ ਤੁਹਾਨੂੰ ਪਤਾ ਕਹਾਵਤ ਤੁਹਾਨੂੰ ਦੱਸਦੇ ਆ।
ਅੰਚਲ ਵਿਖਾ ਲਓ, ਕੱਲਾ ਕੱਲਾ ਅੰਚਲ ਲੱਗਾ।
ਤੇ ਬਾਕੀ ਪਿੱਠ ਪੂਰਾ ਚੈੱਕ ਕਰ ਸਕਦੇ ਆ। ਤੇ ਬਾਕੀ ਅਡਰ ਦੀ ਕੁਆਲਿਟੀ ਬਿਲਕੁਲ ਐ ਨੋਕ ਵਾਲਾ ਥਣ, ਚਵਾ ਚਵੂ ਦੀ ਪੋਲੀ, ਜਿਹਨੂੰ ਬਿਲਕੁਲ ਐ ਲੰਬੀ ਲੰਬੀ ਦੇਖ ਸਕਦਾ, ਚੈੱਕ ਕਰ ਸਕਦਾ ਕੋਈ ਆਣ ਕੇ ਇੱਥੇ ਤਸੱਲੀ ਨਾਲ। ਤੇ ਇੱਕ ਮਾਰੇ ਮੇਰਾ ਵੀਰ, ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਆ। ਸਿੰਗ ਲੱਗਾ ਬਿਲਕੁਲ ਐ ਬਿਲਕੁਲ ਕੁੰਡਾ ਸਿੰਗ, ਜਿਹਨੂੰ ਰੁਪਈਆ ਵੀ ਨਹੀਂ ਲੰਘਦਾ। ਤੋਰ ਦੇ ਵੀਰ, ਤੋਰ ਦੇ। ਬਾਕੀ ਬਰੀਕੀਆਂ ਦੇਖ ਸਕਦਾ ਝੋਟੀ ਦੀਆਂ, ਮਤਲਬ ਸਿਰ ਤੋਂ ਲੈ ਕੇ ਪੈਰਾਂ ਤੱਕ ਬਰੀਕੀਆਂ। ਜੇ ਹਿੱਕ ਦੀ ਗੱਲ ਕਰ ਲਈਏ, ਹਿੱਕ ਬਿਲਕੁਲ ਬਰੀਕੀ।
ਇਹ ਮੋਹਰਾ ਲੇਵਾ ਨਹੀਂ, ਇਹ ਸਿੰਗ ਮੋਹਰਾ ਨੂੰ ਲੱਗਾ ਹੁੰਦਾ ਐਡੀ ਚੌੜੀ ਵਾਲਾ, ਤੇ ਬੜੀ ਚੰਗੀ ਵੱਡੀ ਝੋਟੀ, ਕੋਈ ਛੋਟੀ ਮੰਨ ਕੇ ਨਾ ਲਏ।
ਹਾਂਜੀ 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 ਹਾਂਜੀ। ਲਓ ਜੀ,
ਤੇ ਅੰਚਲ ਅੰਚਲ ਵੇਖ ਲਓ, ਠੰਡੀ ਸੀਲ ਇੰਨੀ ਕਾ ਵੀ ਬੇਹਿਸਾਬੀ, ਫੁੱਲ ਸਾਈਜ਼ ਆ।
ਲਓ ਜਿਹਨੂੰ ਫੁੱਲ ਸਾਈਜ਼ ਕਹਿੰਦੇ ਆ।
ਮੈਂ ਕਿਹਾ ਆਹ ਪੇੜ ਪੁੱਠਾ ਵੇਖੋ, ਕੱਟੀ ਦੀ ਲੰਬਾਈ ਵੇਖੋ, ਫੇਸ ਵਿਖਾ ਲਓ ਕੱਟੀ ਦਾ।
ਮੈਂ ਨਾ ਲਓ ਜੀ, ਲੰਬਾਈ ਚੈੱਕ ਕਰ ਸਕਦਾ ਕੋਈ ਵੀਰ ਭਰਾ। ਬਾਕੀ ਇਹ ਵੀ ਅੱਗੋਂ ਧੌਣ ਤੋਂ ਲੈ ਕੇ ਤੇ ਪਿੱਛੇ ਤੱਕ ਬੰਦਾ ਬਰੀਕੀਆਂ, ਜਿਹਨੂੰ ਬਰੀਕੀਆਂ ਕਹਿੰਦੇ ਆ।
ਮੈਂ ਲੇਵੇ ਜਾਓ, ਮੈਂ ਦਾ ਲੇਵਾ ਸੱਜਣਾ ਜਿੰਨਾ ਲੇਵਾ ਹੋਣੀ ਫਿਰਦੀ, ਇੰਨੀਆਂ ਕਿ ਸੱਜਣਾ ਲਈ ਫਿਰਦੀ ਲੇਵਾ, ਜਿੰਨਾ ਕਿ ਤੋਕੜ ਲਈ ਫਿਰਦੀ ਲੇਵਾ।
ਲਓ ਜੀ, ਮੰਨਣ ਵਾਲੀ ਗੱਲ, ਮੰਨਣ ਵਾਲੀ ਗੱਲ ਸਰਪੰਚ ਜੀ।
ਠੀਕ ਹੈ ਜੀ।
ਤੇ
ਇਹ ਜਿਹੜੀ ਕੱਟੀ ਆ ਨਾ, ਇਹ ਬੜੀ ਚੰਗੀ ਬਰੀਡ ਵਾਲੀ ਆ। ਜਿਹੜੀ ਜੇ ਬਰੀਡ ਵਾਲੀ ਆ ਤੇ ਦਸ ਗਿਆਰਾਂ ਗਿਆਰਾਂ ਕਿਲੋ ਦੁੱਧ ਹੁਣ ਚੌਂ ਪੰਜਾਂ ਮਹੀਨੇ ਦੀ ਗੱਭਣ ਹੋ ਕੇ ਦੇਣ ਡਈ ਆ।
ਸਹੀ ਗੱਲ ਹੈ, ਮੰਨਣ ਵਾਲੀ ਗੱਲ ਹੈ ਜੀ ਸਰਪੰਚ ਜੀ।
ਇਹ ਮੱਝ ਇਹ ਨਹੀਂ ਹੋ ਗਈ ਵਿਸਾਖੀ ਆਉਣੀ ਭੱਜ ਜੂਗੀ, ਇਹ ਲੰਮਾ ਸਮਾਂ ਦੁੱਧ ਦਊਗੀ, ਨੌ ਮਹੀਨੇ ਦੁੱਧ ਚਵਾ ਕੇ ਇੱਕ ਮਹੀਨਾ ਛੱਡਣੀ ਮਿਲੂਗੀ। ਗਾਂ ਵਾਲਾ ਕੰਮ ਹੈ ਮੈਂ ਦਾ।
ਗਾਂ ਵਾਲਾ ਕੰਮ ਜਿਹਨੂੰ ਕਹਿੰਦੇ ਆ।
ਤੇ ਪਹਿਲਾ ਵਿਆਹ ਆ, ਦੂਜੇ ਵਿਆਹ ਸੂਏ ਤੇ ਬੜੀ ਚੰਗੀ ਆ।
ਤੇ ਹਾਂਜੀ, ਤੇ
ਮਿਲਕ ਲੈਣ ਵੇਖੋ, ਅੰਚਲ ਵੇਖੋ, ਬੜੀ ਜਿੰਨੀ ਹੈਗੀ ਨਾ ਮਤਲਬ ਚੈਂਪੀਅਨ ਹੀ ਆ।
ਤੇ ਜੇ ਸਰਪੰਚ ਜੀ ਆਪਾਂ ਮੁੱਲ ਦੀ ਗੱਲ ਕਰੀਏ।
ਮੁੱਲ ਦੀ ਫਿਰ ਚੰਗੀ ਚੀਜ਼ ਤੇ ਜਿਹਦਾ ਵੀਰਾਂ ਭਰਾਵਾਂ ਨੇ ਜਦੋਂ ਖੜੀ ਨਾ, ਉਹਨਾਂ ਵੀ ਬੜੇ ਪੈਸੇ ਲਾ ਕੇ ਖੜੀ, ਉਹ ਵੀ ਵੀਡੀਓ ਵੇਖਣ ਦੇ ਆ ਤੇ ਪੈਸੇ ਹੁਣ ਵੀ ਹੁਣ ਫੁੱਲ ਹੀ ਲਾ ਕੇ ਲਿਆਂਦੀ ਆ।
ਹਾਂਜੀ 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 ਹਾਂਜੀ।
ਆ ਘਣੀ ਹੈਗੇ ਬਾਂਗਰ ਕੋ ਲਿਆਂਦੀ ਆ ਡਾਕਟਰ ਸਾਹਿਬ ਕੋਲ, ਠੀਕ ਹੈ ਜੀ।
ਡਾਕਟਰ ਸਾਹਿਬ
ਉਹਨਾਂ ਵੀ ਰੁਪਈਏ ਫੁੱਲ ਲਾ ਕੇ ਝੋਟੀ ਦੇ ਸਤਾਰਾਂ ਅਠਾਰਾਂ ਕਿਲੋ ਝੋਟੀ ਦੁੱਧ ਚੋਇਆ, ਬੇਸ਼ੱਕ ਜਾ ਕੇ ਪੁੱਛ ਸਕਦਾ ਮੈਂ।
ਹੋ ਸਕਦਾ।
ਤੇ ਕੱਲ ਉਹਨਾਂ ਵੀਹ ਕਿਲੋ ਵਾਲੀ ਮੈਂ ਖੜੀ ਆਪਣੇ ਕੋਲ ਫੇਰ, ਤੇ ਚੰਗੇ ਡੰਗਰ ਦੇ ਸ਼ੌਕੀਨ ਆ ਉਹ।
ਹਾਂਜੀ ਹਾਂਜੀ। ਚੰਗੇ ਡੰਗਰ ਦੇ, ਮਤਲਬ ਗੱਲ ਕਰੀ ਵੀ ਚੰਗਾ ਹੀ ਡੰਗਰ ਖਰੀਦੇ,
ਉਹ ਝੋਟੀਆਂ ਦਿੰਦੇ ਤਾਂ ਉਹਨਾਂ ਨੂੰ ਸਿਦਕ ਨਹੀਂ ਆਉਂਦਾ, ਕਹਿੰਦੇ ਜਿੰਨਾ ਤੱਕ ਪੰਦਰਾਂ ਤੋਂ ਪਲੱਸ ਦੁੱਧ ਨਾ ਪੀਏ ਸਾਨੂੰ ਮਜ਼ਾ ਨਹੀਂ ਆਉਂਦਾ।
ਮਜ਼ਾ ਨਹੀਂ ਆਉਂਦਾ, ਮਤਲਬ
ਉਹ ਦਸ ਗਿਆਰਾਂ ਕਿਲੋ ਵਾਲੀ ਮੈਂ ਭਾਈ ਉਹਨਾਂ ਨੇ ਪੰਜ ਲੱਖ ਦੀ ਲਈ, ਭਾਵੇਂ ਛੇ ਲੱਖ ਦੀ ਲਈ, ਉਹ ਵੇਚ ਦਿੰਦੇ।
ਵੇਚ ਦਿੰਦੇ ਆ।
ਕਹਿੰਦੇ ਮੈਂ ਉਹ ਰੱਖਣੀ ਹੈ ਸ਼ੌਂਕੀਆ ਤੌਰ ਤੇ, ਬੱਚੇ ਬੱਚੇ ਛੱਡ ਲਓ, ਉਹਨਾਂ ਦਾ ਸ਼ੌਂਕ ਹੈ ਸਿਰਫ ਵੀ ਦੁੱਧ ਮੈਂ ਪੰਦਰਾਂ ਪਲੱਸ ਵਾਲੀ ਰੱਖਣੀ।
ਮਤ ਪੰਦਰਾਂ ਤੋਂ ਪਲੱਸ ਵਾਲੀ ਰੱਖਣੀ ਹੈ।
ਪੈਸਿਆਂ ਨਾਲ ਨਹੀਂ ਉਹਨਾਂ ਕਮਾਈ ਵਾਲੇ ਸਾਧਨ ਨਹੀਂ ਪੈਂਦੇ, ਸਿਰਫ ਉਹਨਾਂ ਨੇ ਮਤਲਬ ਆਪਣਾ ਹੀ ਰੱਖਿਆ, ਉਹ ਰੁਚੀ ਰੱਖੀ ਬਸ।
ਹਾਂਜੀ ਹਾਂਜੀ ਹਾਂਜੀ। ਮਤਲਬ ਰੁਜ਼ਗਾਰ ਰੱਖਿਆ ਵੀ ਚਲੋ ਬੰਦਾ ਕੰਮ ਕਰ ਤੇ ਵਧੀਆ, ਮਤਲਬ ਤੁਰਦਾ ਫਿਰਦਾ।
ਹਾਂਜੀ ਹਾਂਜੀ, ਬੜੀ ਚੰਗੀ ਬਰੀਡ ਕੱਟੀ ਹੈ ਜੀ, ਬਰੀਡਡ ਕੱਟੀ ਹੈ।
ਹਾਂਜੀ, ਤੇ ਕਿੰਨੇ ਦੀ ਦੇ ਦੇਣੀ ਹੈ ਸਰਪੰਚੀ ਫਿਰ ਇਹ?
ਇਹਦਾ ਜੀ ਮੁੱਲ ਤੇ ਵੈਸੇ ਮੇਰਾ ਇਰਾਦਾ ਸੀ ਫੋਨ ਤੇ ਕਰਨ ਦਾ, ਜੇ ਆਖੋ ਤੇ ਕਰ ਲਾਂਗੇ, ਮਾਨ ਸਨਮਾਨ ਕਰ ਦਾਂਗੇ।
ਹਾਂਜੀ
ਮੁੱਲ ਦਾ ਸਵਾ ਲੱਖ ਰੁਪਈਆ ਕਰਦੇ ਆ, ਤੇ ਜਿੱਦਾਂ ਕਰੋ ਕਰ ਲਾਂਗੇ, ਝੋਟੀ ਦੇ ਦਾਂਗੇ ਇੱਕ ਵੀਹ ਦੀ।
ਹਾਂਜੀ ਹਾਂਜੀ। ਪੰਜ ਹਜ਼ਾਰ ਰੁਪਏ ਛੱਡਦੀ ਇਹਦਾ।
ਪਰ ਵਿਖਾਲ ਦੋ ਅੰਚਲ ਅੰਚਲ ਝੋਟੀ ਨੂੰ ਕੀ ਲੱਗੇ ਆ, ਕੱਲਾ ਕੱਲਾ ਥਾਂ।
ਲਓ ਜੀ, ਇੱਕ ਵੀਹ ਦੀ ਵੇਖੋ ਜੀ। ਬਾਕੀ ਅਡਰ ਦੀ ਨਾੜਾਂ ਦੇਖੋ ਅਡਰ ਤੇ ਕਿੰਨੀਆਂ ਨੇ। ਬਾਕੀ ਇਹ ਵੀ ਚਵਾਪ ਸਮਾ ਦੀ ਓਕੇ ਹੋ ਗਈ। ਮਿਲਕ ਪੈਂਟ ਦੇਖੋ, ਦੋ ਦਾ ਪੈਪ ਹੀ ਲੱਗਾ ਜੀ।
ਮੈਂ ਨਾ ਇਹਦੀ ਬੂਟੀ ਵੇਖੋ,
ਤੇ ਬਾਕੀ ਫੇਸ ਦੇਖ ਸਕਦਾ ਕੋਈ, ਚੈੱਕ ਕਰ ਸਕਦਾ, ਇਹ ਨਹੀਂ ਵੀ ਗੱਲਾਂ।
ਇਹ ਜਦੋਂ ਸਿੰਗ ਬਣ ਗਿਆ ਨਾ, ਇੰਨਾ ਕੁ ਰਹਿ ਜਾਣਾ ਮਸਾ ਮਸਾ, ਫੱਟੀ ਵਾਲਾ ਸਿੰਗ ਹੈ ਝੋਟੀ ਦਾ।
ਬਾਕੀ ਬਿਲਕੁਲ ਜੈਡ ਬਲੈਕ ਆ, ਕੋਈ ਪਿੰਡਾਂ ਇਹੋ ਜਿਹੀ ਗੱਲ ਨਹੀਂ, ਮਤਲਬ ਚੈੱਕ ਕਰ ਸਕਦਾ ਕੋਈ ਆਣ ਕੇ ਇੱਥੇ।
ਜੈਡ ਬਣਾ
ਤੇ ਬਿਲਕੁਲ ਕਾਲੀ ਪਾਲ ਛਰਗੀ। ਤੇ ਤੋਰਦੇ ਹਾਂ ਇੱਕ ਵਾਰੀ ਬੱਗੀ, ਫੇਰ ਇੱਕ ਵਾਰੀ ਤੋਕੜ ਨੇ ਲਾਲਾ ਲਾਲਾ ਕਰਵਾਈ ਰੱਖੀ ਆ।
ਇਹ ਅਠਾਰਾਂ ਕਿਲੋ ਦੁੱਧ ਭਰਿਆ ਇਹਨੇ।
ਅਠਾਰਾਂ ਕਿਲੋ। ਲਓ ਜੀ, ਅਠਾਰਾਂ ਕਿਲੋ ਸੱਜਰ ਨੇ ਦੁੱਧ ਭਰਿਆ ਸੀ ਪਹਿਲੇ ਸੂਏ 'ਚ।
ਪਹਿਲੇ ਸੂਏ ਦੀ, ਦੂਜੇ ਸੂਏ ਹੈਗਾ ਗਾਂ ਸੂਣਾ ਅਜੇ।
ਐਤਕਾਂ ਦੂਸਰਾ ਸੂਆ ਸੂਣੀ ਆ ਤੇ ਚੈੱਕ ਕਰ ਸਕਦਾ ਕੋਈ। ਤੇ ਬਾਕੀ ਇਹ ਵੀ ਤਸੱਲੀ ਵਾਲੀ ਆ, ਜਿਹਨੂੰ ਕਹਿੰਦੇ ਤਸੱਲੀ ਵਾਲੀ। ਤੇ ਲਓ ਜੀ, ਸਵਾ ਲੱਖ ਮੁੱਲ ਆ ਤੇ ਇੱਕ ਵੀਹ ਦੀ ਬਿਲਕੁਲ ਨੋ ਜੈਸ, ਇੱਕ ਵੀਹ ਦੀ। ਇੱਕ ਵੀਹ ਵਾਲਾ ਮੇਰਾ ਵੀਰ ਇਹ ਨਾ ਕਵੇ ਵੀ ਇੱਕ ਦਸ ਲੱਲਾ ਤੇ ਪੰਦਰਾਂ ਲੱਲਾ, ਸਿਰਫ ਛੋੜ ਹੀ ਹੋਣੀ ਹੈ ਬਸ, ਕੋਈ ਦੋ ਚਾਰ ਸੌ ਪੰਜ ਸੌ ਰੁਪਈਆ ਛੋੜ ਹੋਊਗੀ। ਤੇ ਚੈੱਕ ਕਰ ਸਕਦਾ ਕੋਈ ਆਣ ਕੇ। ਬਾਕੀ ਦੁੱਧ ਜਿਹੜਾ ਦਸ ਕਿਲੋ ਗਿਆ ਵਾ, ਦਸ ਹੀ ਹੋਊਗਾ, ਇਹ ਨਹੀਂ ਹੋਊਗਾ ਵੀ ਦਸ ਗਿਆ ਕੇ ਤੇ ਮੁੜ ਕੇ ਨਿਕਲੇ ਛੇ, ਉਹ ਗੱਲਾਂ ਨਹੀਂ ਹੈਗੀਆਂ।
ਬਾਕੀ ਇਹ ਨਾ ਝੋਟੀ ਪਤਾ ਨਹੀਂ ਵੀਡੀਓ ਤੇ ਛੋਟੀ ਜਾਪਣ ਡਈ ਜਾਂ ਵੱਡੀ ਜਾਪਣ ਡਈ ਆ, ਇਹ ਇੱਥੇ ਆਣ ਕੇ ਉੱਨੀ ਦੀ ਇੱਕੀ ਜਾਪੇਗੀ, ਉੱਨੀ ਦੀ ਸਤਾਰਾਂ ਨਹੀਂ ਜਾਪੂਗੀ।
ਹਾਂਜੀ ਹਾਂਜੀ, ਸਹੀ ਗੱਲ ਹੈ।
ਜਦੋਂ ਮੌਕੇ ਤੇ ਕੋਈ ਖੜ ਜਾਊ ਨਾ ਆਣ ਕੇ, ਇਹਦੀ ਬੇਲ ਕੁਆਲਿਟੀ ਚਾਰੂ ਇੰਨੀ ਕੁ ਅੰਤ ਕੋਈ ਨਹੀਂ, ਠੰਡੀ ਇੰਨੀ ਕਿ ਵੀ ਬਿਨਾਂ ਟੀਕੇ ਤੋਂ ਬਿਨਾਂ ਪਹਾੜੇ ਦੇ ਜਾਂ ਥੱਲੇ ਬਹਿ ਲੱਤ ਮਾਰ ਕੇ, ਇੰਨੀ ਆਰਾਮਦੇਹ ਵਾਲੀ ਝੋਟੀ ਆ, ਆਰਾਮ ਨਾਲ ਮਿਲਦੀ ਹੈ ਝੋਟੀ ਇਹਨੂੰ।
ਹਾਂਜੀ ਹਾਂਜੀ, ਸਹੀ ਗੱਲ ਹੈ। ਲਓ ਜੀ, ਟੌਪਰ ਟੌਪਰ ਹੀਰਾ
ਬਾਕੀ ਦੇ ਦਾਂਗੇ ਜਿਹੜਾ ਕਰੂ ਯਾਦ ਕਰੂਗਾ ਝੋਟੀ ਲੈ ਕੇ।
ਯਾਦ ਕਰੂਗਾ। ਤੇ ਬਾਕੀ ਇਹ ਆ ਵੀ ਜਿਹੜੀ ਤੋਕੜ ਮਤਲਬ ਆਪਣੇ ਕੋਲ ਇੱਕ ਵੀਹ ਲਾ ਕੇ ਖੜਦਾ ਵਾ।
ਪੌਣੇ ਤਿੰਨ ਲੱਖ ਦੀ ਕੱਟੀ ਹੈ ਜੀ।
ਲਓ ਜੀ, ਪੌਣੇ ਤਿੰਨ ਲੱਖ ਦੀ ਕੱਟੀ ਆ। ਬਾਕੀ ਇਹ ਆ ਵੀ ਜੇ ਕਹਿੰਦੇ ਦੇਣੀ ਹੋਊਗੀ ਤੇ ਸਾਡੇ ਨਾਲ ਸੰਪਰਕ ਕਰ ਲੈ। ਤੇ ਬਾਕੀ ਅੱਗੇ ਵਹਿੜ ਆ ਗਈ ਇੱਕ ਜੀ।
ਇਹ ਵੀ ਜਰਸੀ ਆਈ, ਇਹ ਹੁਣੇ ਜਿਹੇ ਆਈ ਜੇ, ਚੋਗੇ ਆਈ, ਇਹਦਾ ਪਾਉਣ ਦਾ ਇਰਾਦਾ ਨਹੀਂ ਸੀ ਤੇ ਚਲੋ ਪਾ ਦਨੇ ਇਹਦੇ ਆਣ ਕੇ, ਬਸ ਰੱਸੇ ਰੱਸੇ ਬਦਲੇ ਆ ਤੇ ਉੱਥੇ ਗਾਂ ਨੂੰ ਚੋ ਕੇ ਲਿਆਂਦਾ ਗਿਆ ਅਜੇ, ਅਜੇ ਆਈ ਆ ਬਸ।
ਅੱਛਾ ਜੀ, ਹਾਂਜੀ, ਮਤਲਬ ਆਈ ਵਾਲੇ। ਲਓ ਜੀ, ਜਰਸੀ ਤੋਰਦੇ ਹੈ ਕਰੀ ਬੱਗੀ ਖੋਲ ਕੇ। ਤੇ ਬਾਕੀ ਇਹ ਆ ਵੀ ਗੱਲਬਾਤ ਕਰ ਲਏ ਸਰਪੰਚ ਉਹਨਾਂ ਨਾਲ। ਬਾਕੀ ਇਹ ਵੀ ਚਲੋ ਵੀਡੀਓ।
ਸੂਈ ਸਵਾਈ ਆ ਜੀ, ਹੁਣ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ। ਉਹ ਬੱਚਾ ਮਗਰਿਆ ਵਿਖਾ ਦਿਓ।
ਹਾਂਜੀ ਹਾਂਜੀ, ਉਹ ਵੱਛਾ ਮਗਰ ਜੀ।
ਤੇ ਵੱਛੀ ਬੜੀ ਗਾਂ, ਵੱਛੀ ਦੂਜਾ ਸੂਆ ਆਪ ਬਹੁਤ ਜ਼ਿਆਦਾ ਚੰਗੀ ਆ,
ਲਓ ਜੀ, ਆਰਡਰ ਆਰਡਰ ਬਹੁਤ ਚੰਗਾ ਜੀ। ਬਾਕੀ ਥਾਂ ਥੁਣ ਬਹੁਤ ਚੰਗਾ ਲੱਗਾ, ਠੰਡੀ ਬਹੁਤ ਆ।
ਬਹੁਤ ਜ਼ਿਆਦਾ ਚੰਗੀ, ਠੰਡੀ ਠੰਡੀ ਬੜੀ ਆ ਜੀ, ਠੰਡੀ ਠੰਡੀ ਬੜੀ ਆ।
ਲਓ ਜੀ, ਇਹ ਵੀ ਸਰਪੰਚ ਨੇ ਕਹਿੰਦੇ ਪੰਦਰਾਂ ਕਿਲੋ ਦੁੱਧ ਬਿਲਕੁਲ ਤਿਆਰ ਆ।
ਇਹ ਵੱਛੀ ਅੱਜ ਆਈ ਆ ਨਾ ਇਹ, ਤੇ ਜਦੋਂ ਸ਼ਾਮਾਂ ਨੂੰ ਟਾਈਮ ਹੀ ਕੁਛ ਨਹੀਂ ਹੋਇਆ, ਇਹ ਬਾਰਾਂ ਦਾ ਟਾਈਮ
ਤੇ ਹਾਂ ਹਾਂਜੀ ਹਾਂਜੀ, ਘੁਮਾ ਲਓ ਘੁਮਾ ਲਓ ਬਾਈ ਜੀ।
ਐਸੇ ਬੰਨਣ ਲਗਾਤੀ, ਐਸੇ
ਹੋਇਆ।
ਹਾਂਜੀ, ਲਓ ਜੀ, ਐਸੇ ਬਾਕੀ ਕਹਿੰਦਾ ਐਸੇ ਬਾਬਲਾ ਬਣਾਤੀ ਹੈ।
ਐਸੇ ਬਾਵਲਾ ਬਣਾਤੀ।
ਆਉਂਦੇ ਵੀਰੇ। ਬਾਕੀ ਇਹ ਵੀ ਪਿਓਰ ਜਰਸੀ ਜਿਹਨੂੰ ਕਹਿੰਦੇ ਆ। ਤੇ ਬਾਕੀ ਆਣ ਕੇ ਚੈੱਕ ਤਸੱਲੀ ਕਰ ਕਰ ਸਕਦਾ ਕੋਈ।
ਦੂਜਾ ਸੂਆ ਬੱਟਾਂ ਦੇ ਘਰ ਦੀ ਵੱਛੀ ਬੜੀ ਚੰਗੀ, ਸਫਾਈ ਵਾਲੀ ਵੱਛੀ, ਸਾਂਭ ਕਰਨੀ ਵੱਛੀ ਦੀ ਕਰਨੀ ਤੇ ਗੋਹਾ ਬੰਦਿਆਂ ਨੇ ਲਾਇਆ ਅੱਜ ਸਵੇਰ ਦਾ, ਠੰਡੀ ਠੰਡੀ ਬਣੀ ਬਈ, ਇਦਾਂ ਥੱਲੇ ਬਹਿ ਜਾਓ ਤੇ ਕੋਈ ਚੱਕਰ ਨਹੀਂ ਹੈਗਾ।
ਤੇ ਬਾਕੀ ਚੋਣ ਚਾਣ ਬਿਲਕੁਲ ਐ ਸੌ ਤੇ ਸੌ ਹੀ ਆ। ਹਾਂਜੀ ਹਾਂਜੀ ਹਾਂਜੀ। ਤੇ ਸਰਪੰਚ ਜੀ, ਹਾਂਜੀ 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 ਹਾਂਜੀ।
ਤੇ ਆਰਡਰ ਆਰਡਰ ਬੜਾ ਚੰਗਾ, ਤੇ ਡੰਗ ਦਾ ਦੁੱਧ ਸਾਢੇ ਸੱਤ ਕਿਲੋ ਅੱਠ ਕਿਲੋ ਆਰਾਮ ਨਾਲ ਭਰਾ ਦਿੰਦੀ ਭਰਾ।
ਲਓ ਜੀ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਹੈ ਜੀ ਭਰਾ ਦੀ। ਤੇ ਬਾਕੀ ਦੁੱਧ ਮਤਲਬ ਚੌਦਾਂ ਕਿਲੋ ਮਤਲਬ।
ਦੁੱਧ ਇਸ ਵੇਲੇ ਚੌਦਾਂ ਪੰਦਰਾਂ ਕਿਲੋ ਵੱਛੀ ਕੋ ਤਿਆਰ ਆ, ਮਗਰ ਬੱਚਾ ਦਸਾਂ ਬਾਰਾਂ ਦਿਨਾਂ ਦੀ ਸੂਈ ਆ ਤੇ ਚੰਗੀ ਚੰਗੀ ਬੜੀ।
ਹਾਂਜੀ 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 ਹਾਂਜੀ
ਜਿਹੜਾ ਆਪਣੇ ਦੀ ਸਫਾਈ ਹੋਰ ਹੁੰਦੀ ਆ, ਕਿਸੇ ਦੀ ਸਫਾਈ ਹੋਰ ਹੁੰਦੀ ਆ।
ਹਾਂਜੀ ਹਾਂਜੀ,
ਹੁਣ ਆਪਣੇ ਕੋਲ ਵੱਛੀ ਇਹ ਦੋ ਚਾਰ ਦਿਨ ਸਾਂਭ ਕੇ ਵੱਛੀ ਦੁੱਧ ਵੀਹ ਕਿਲੋ ਆਰਾਮ ਨਾਲ ਚਵਾਈ ਜਾਊ, ਚਵਾਈ।
ਚਵਾਈ ਜਾਊਗੀ। ਤੇ ਦੇਣੀ ਕਿੰਨੇ ਦੀ ਸਰਪੰਚ ਜੀ?
ਮੈਂ ਤਾਂ ਕਹਿੰਦਾ ਅੱਜ ਦਾ ਗੋਹਾ ਹੀ ਸੋਨਾ ਕਿਲੋਆਂ ਦੇ ਹਿਸਾਬ ਨਾਲ ਗੋਹਾ ਲਾਇਆ ਹੋਣਾ, ਇੰਨਾ ਗੋਹਾ ਦੁੱਧ ਨੇ ਗਾਂ ਨੇ ਕੀ ਦੇਣਾ ਸੀ, ਦਾਤਰੀਆਂ ਨਾਲ ਗੋਹਾ ਲਾਇਆ ਬੰਦਿਆਂ ਨੇ।
ਕਿਲੋ ਦੇ ਹਿਸਾਬ ਨਾਲ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਆਖੋ ਗਾਂ ਕਿੱਦਾਂ ਛਿੱਲ ਛੁੜੀ ਆ ਮਾਰ ਮਾਰ ਕੇ।
ਹਾਂਜੀ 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 ਹਾਂਜੀ। ਤੇ ਕਿੰਨੇ ਦੀ ਦੇਣੀ ਸਰਪੰਚ ਜੀ?
ਮੁੱਲ ਵੱਛੀ ਦਾ ਜਾਇਜ਼ ਹੋਊਗਾ, ਇਹ ਸਾਰਾ ਗਰਮੀਆਂ ਤੋਹਫਾ ਵਾ, ਘਰੇ ਲੱਸੀ ਪਾਣੀ ਪਿਆ ਕੇ ਦੁੱਧ ਡੇਅਰੀ ਤੇ ਪਾਈ ਜਾਊਗੀ ਦਸ ਕਿਲੋ।
ਹਾਂਜੀ, ਤੋਹਫਾ। ਲਓ ਜੀ, ਤੋਹਫਾ।
ਤੇ ਵੱਛੀ ਦਾ ਮੁੱਲ ਤੇ ਪੈਂਹਠ ਹਜ਼ਾਰ ਰੁਪਏ ਕਰਦੇ, ਮਾਨ ਤਾਨ ਕਰਦਾ ਕਰ ਦਾਂਗੇ ਹਜ਼ਾਰ ਰੁਪਈਆ ਦੋ ਕਰ ਦਾਂਗੇ।
ਹਾਂਜੀ, ਮਾਨਤਾਨ ਹੋ ਜੂ। ਕਿੰਨਾ ਕੁ ਹੋ ਜੂ? ਦੋ ਛੱਡ ਦੋ, ਦੋ ਛੱਡ ਦੋ ਜੀ। ਲਓ ਜੀ, ਤਰੇਹਠ ਹਜ਼ਾਰ ਦੀ, ਤਰੇਹਠ ਹਜ਼ਾਰ ਦੀ ਝੋਟੀ ਜੀ, ਉਹ ਵੱਛੀ ਤੋਹਫਾ ਜਿਹਨੂੰ ਕਹਿੰਦੇ ਆ।
ਤੇ
ਤੇ ਬਾਕੀ ਇਹ ਆ ਵੀ ਸੰਪਰਕ ਕੋਈ ਇਹ ਹੁਣ ਛੋੜ ਹੀ ਹੋਣੀ ਤਰੇਹਠ ਚੋਂ।
ਛੋੜ ਹੀ ਹੋਣੀ ਹੈ।
ਤੇ ਬਾਕੀ ਇਹ ਨਾ ਕੋਈ ਕਵੇ ਮੇਰਾ ਵੀਰ ਵੀ ਇੰਨੇ ਲੈ ਲਾ ਤੇ ਇੰਨੇ ਲੈ ਲਾ ਸਰਪੰਚ ਉਹਨਾਂ ਨੂੰ। ਬਾਕੀ ਲਓ ਜੀ ਬ੍ਰਾਂਡ ਬ੍ਰਾਂਡ ਤੇ ਬਾਕੀ ਉਹ ਬੱਚਾ ਜੋ ਮਗਰ, ਤੇ ਬਾਕੀ ਤਸੱਲੀ ਕਰ ਸਕਦਾ ਕੋਈ ਆਣ ਕੇ।
ਮੈਂ ਸਪੈਸ਼ਲ ਬ੍ਰਾਂਡ ਹੀ ਇੱਕ ਜੀ। ਹਾਂਜੀ ਹਾਂਜੀ, ਤਸੱਲੀ ਕਰਾ ਮਾਲ ਆਪਣੇ ਹੋਰ ਖੜਾ ਫਾਰਮ ਦੇ ਤੇ ਰਿਪੀਟ ਨਹੀਂ ਛੋੜ ਹੀ ਹੋਣੀ, ਛੋੜ ਹੀ ਤਰੇਹਠ ਦੇ ਦਾਂਗੇ।
ਹਾਂਜੀ ਹਾਂਜੀ ਬਣਾਇਆ ਤੇ ਮਤਲਬ ਥੋੜ੍ਹਾ ਛੋੜ ਹੀ ਹੋਣੀ ਹੁਣ, ਦੋ ਹਜ਼ਾਰ ਰੁਪਏ ਛੱਡ ਦਿਓ, ਤਰੇਹਠ ਦੀ ਦੇ ਦਿਓ। ਲਓ ਜੀ ਵੱਛੀ ਤੋਹਫਾ ਜਿਹਨੂੰ ਕਹਿੰਦੇ। ਤੇ ਬਾਕੀ ਝੋਟੀ ਜਿਹੜੀ ਤੁਹਾਨੂੰ ਤੋਕੜ ਗੱਭਣ ਦਿਖਾਈ ਆ, ਕਰੀ ਫੇਰ ਚੈੱਕ ਕਰਾ ਦਿੰਦੇ ਆ।
ਮੈਂ ਨਾ ਬੜੀ ਚੰਗੀ ਬਰੀਡ ਵਾਲੀ ਝੋਟੀ ਹੈ ਜੀ, ਤਸੱਲੀਆਂ ਕਰਾ ਲਓ ਮਈਆਂ ਸਾਰੀਆਂ।
ਲਓ ਜੀ ਬਰੀਡਡ। ਬਾਕੀ ਇਹ ਵੀ ਇੱਕ ਵਾਰੀ ਆ ਵੀ ਤੁਹਾਨੂੰ ਦਿਖਾ ਦਿੰਦੇ ਆ, ਬਿਲਕੁਲ ਅਟਰ ਉਟਰ ਤੇ ਨਾੜਾ ਨੂੜਾ ਬਹੁਤ ਆ ਤੇ ਬਾਕੀ ਬਿਲਕੁਲ ਰਿੰਗ ਸ਼ਿੰਗ ਬਿਲਕੁਲ ਸਿੰਗ ਸੁੰਗ ਬਿਲਕੁਲ ਛੋਟਾ ਲੱਗਾ ਵਾ। ਤੇ ਹੋਰ ਸਰਪੰਚ ਜੀ, ਤੇ ਕਿੱਦਣ ਆ ਰਿਹਾ ਲੋਡ ਫਿਰ ਆਪਣਾ ਹੁਣ?
ਵਧੀਆ, ਮਾਲਕ ਦੀ ਕਿਰਪਾ ਜੀ। ਲੋਡ ਬਸ ਤਿਆਰੀ ਆ, ਥੋੜੇ ਕੰਮ ਹੀ ਇੱਕ ਦੋ ਕਰਨ ਵਾਲੇ ਕਰਕੇ ਤੇ ਬਾਅਦ ਚ ਫਿਰ ਤਿਆਰੀ ਹੈ ਬਸ ਜਾਣ ਦੀ।
ਤਿਆਰੀ ਆ? ਹਾਂਜੀ ਹਾਂਜੀ।
ਉਹ ਥੋੜਾ ਸਾਡਾ ਵੀ ਇਰਾਦਾ ਵੀ ਕੋਸ਼ਿਸ਼ ਹੁੰਦੀ ਆ ਵੀ ਹਰਿਆਣੇ ਤਾਂ ਹੀ ਜਾਈਏ ਜੇ ਆਪਾਂ ਵੀਹ ਮਈਆਂ ਦਾ ਲੋਡ ਲਿਆ ਸਕੀਏ।
ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ।
ਚਾਰ ਪੰਜਾਂ ਦਾ ਲੋਡ ਲਿਆ ਕੇ ਲਿਆਈ ਦੀਆਂ, ਫਿਰ ਆਉਂਦਿਆਂ ਵਿਕ ਜਾਂਦੀਆਂ, ਫਿਰ ਜਾਣਾ ਪੈਂਦਾ, ਔਖਾ ਹੋ ਜਾਂਦਾ। ਤੇ ਮੇਰੀ ਕੋਸ਼ਿਸ਼ ਇਹ ਹੁੰਦੀ ਆ ਭਾਈ ਮਹੀਨੇ 'ਚ ਚਾਰ ਵਾਰੀ ਜਾਵਾਂ, ਮਈਆਂ ਹਰ ਵਾਰੀ ਵੀਹ ਲੈ ਕੇ ਆਵਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤਾਂ ਇਹ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਮਈਆਂ ਹੀ ਨਹੀਂ ਆਉਂਦੀਆਂ ਜਦੋਂ ਆਪਣੇ ਫਾਰਮ ਦੇ ਆਉਂਦੀਆਂ।
ਵੀਹ ਲੈ ਗਿਆ ਵਾ ਫਾਰਮ ਤੇ ਆਉਂਦੀ। ਹਾਂਜੀ ਹਾਂਜੀ।
ਤੇ ਬਸ ਆਏਗਾ ਵੀਹਾਂ ਦਾ ਲੋਡ, ਬਸ ਤਿਆਰੀ ਆ ਹੁਣ, ਪਤਾ ਨਹੀਂ ਕਿਸੇ ਵੇਲੇ ਵੀ ਫਲੈਟ ਹੋ ਸਕਦੀ ਹੈ, ਕਿਸੇ ਵੇਲੇ ਵੀ ਹੋ ਸਕਦੀ।
ਕਿਸੇ ਵੇਲੇ ਵੀ ਹੋ ਸਕਦੀ ਹੈ। ਚਲੋ ਮਹਾਰਾਜ ਪਰਮਾਤਮਾ ਮਹਾਰਾਜ ਸੁੱਖ ਰੱਖੇ ਜੀ।
ਪਰ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਫੋਲੋ, ਲਾਈਕ, ਕਮੈਂਟ, ਸ਼ੇਅਰ, ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਬਾਰ-ਬਾਰ ਕਹਿੰਦੇ ਆ ਲਾਮਾ ਨਾ ਦਿਆ ਕਰੋ।
ਵੀ ਤਸੱਲੀ ਇੱਕੋ ਹੀ ਫਾਰਮ ਆ, ਭੋਲੇ ਕੀ ਫਾਰਮ ਆ।
ਲਾਮਾ ਦੇ ਵੀ ਜੇ ਤੁਸੀਂ ਦਸ ਰੁਪਏ ਦੀ ਸਬਜ਼ੀ ਲੈ ਕੇ ਉਹਨੂੰ ਦੇ ਆਉਂਦੇ ਬਾਅਦ 'ਚ ਵੀ ਸਬਜ਼ੀ ਮਾੜੀ ਦਿੱਤੀ, ਸਾਡੀ ਆਦਤ ਆ ਪੰਜਾਬੀਆਂ ਦੀ।
ਮੰਨਣ ਵਾਲੀ ਗੱਲ ਹੈ, ਮੰਨਣ ਵਾਲੀ ਗੱਲ ਹੈ।
ਇਹ ਪਾਸੇ ਨਾ ਪਿਆ ਕਰੋ, ਵੇਖੋ ਸਾਨੂੰ ਵੀ ਖਮੋਸੀ ਆਉਂਦੀ ਇਹ ਗੱਲ ਦੀ।
ਹਾਂਜੀ ਹਾਂਜੀ ਹਾਂਜੀ।
ਤਸੱਲੀ ਕਰਕੇ ਬਕਾਇਦਾ ਥੱਲੇ ਬਹਿ ਕੇ ਚੈੱਕ, ਚੰਗੀ ਲੱਗਦੀ ਖੜੋ, ਨਹੀਂ ਇੱਥੇ ਖੜੀ ਹੈ, ਕੋਈ ਚੱਕਰ ਨਹੀਂ ਹੈਗਾ ਜੀ।
ਇੱਥੇ ਖੜੀ ਹੈ, ਸਹੀ ਗੱਲ ਹੈ ਜੀ। ਸਕੈਨ
ਅਸੀਂ ਵੀ ਸਕੈਨ ਕਰਕੇ ਲਿਆਉਂਦੇ ਹਾਂ, ਤੁਸੀਂ ਵੀ ਸਕੈਨ ਕਰਕੇ ਖੜਿਆ ਕਰੋ।
ਲਈ ਆ ਜਿਹੜੀਆਂ ਝੋਟੀਆਂ ਤੁਹਾਨੂੰ ਦਿਖਾ ਰਹੇ ਆ, ਮਤਲਬ ਇਹ ਸਕੈਨ ਵਾਲੀਆਂ ਝੋਟੀਆਂ ਨੇ। ਜਿਹੜੀ ਤੋਕੜ ਕੱਪਣ ਹੈ ਇਹ ਵੀ ਬਿਲਕੁਲ ਸਕੈਨ ਵਾਲੀ ਆ, ਤੇ ਵੱਛੀ ਜਿਹੜੀ ਇਹ ਵੀ ਤੋਹਫਾ ਗਰਮੀਆਂ ਦੇ ਵਿੱਚ। ਗਰਮੀਆਂ ਦੇ ਵਿੱਚ ਜਿੱਦਾਂ ਆਪਾਂ ਕਹਿ ਨਹੀਂ ਦਿੰਦੇ ਵੀ ਦੁੱਧ ਫਰਿੱਜ ਲੱਗਾ, ਮਤਲਬ ਸਮਝ ਲਓ ਫਰਿੱਜ ਹੀ ਲੱਗੀ ਆ।
ਹਾਂਜੀ ਹਾਂਜੀ, ਵਧੀਆ ਵਧੀਆ।
ਮੰਨ ਰਹੇ ਸਮਝ ਜੀ?
ਇਹ ਗਾਂ ਜਦੋਂ ਮਰਜ਼ੀ ਚੋਲੋ, ਗਰਮੀਆਂ ਦਾ ਮੌਸਮ ਇਦਾਂ ਦਾ ਹੋਣਾ, ਗੜੀ ਵਿਸਾਖੀ ਜਿਹੜੀ ਆਉਂਦੀ ਨਾ, ਵਿਸਾਖੀ ਦਾ ਬੜਾ ਭਰਮ ਆਉਂਦਾ ਵਾ, ਪਤਾ ਨਹੀਂ ਵਿਸਾਖੀ ਕੀ ਹੋ ਜਾਣਾ, ਉਹ ਬਾਅਦ ਦੀ ਗੱਲ, ਪਰ ਵਿਸਾਖੀ ਦੀ ਅਹਿਮੀਅਤ ਬਹੁਤ ਆ।
ਹਾਂ, ਜਦੋਂ ਮਰਜੀ। ਹਾਂਜੀ ਹਾਂਜੀ ਹਾਂਜੀ। ਤੇ ਹਾਂਜੀ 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 ਹਾਂਜੀ।
ਤੇ ਗਾੜੀ ਹਰ ਇੱਕ ਨੇ ਵਾਢੀ ਟੋਕਰੇ ਦੇਣੇ ਆ, ਗਾੜੀ ਮਤਲਬ ਜੀਰੀ ਦੇ ਦੇਣੇ ਆ।
ਮਤਲਬ ਮਤਲਬ
ਦੁੱਧ ਵਾਲਿਆ ਜਿਹਨੇ ਹੁਣ ਜਾਨਵਰ ਦੁੱਧ ਵਾਲਾ ਪਾਉਣਾ, ਸਾਰੀ ਗਰਮੀ ਦੁੱਧ ਪੀ ਕੇ ਤੇ ਸਿਆਲ ਵੀ ਦੇਣਾ ਦੁੱਧ।
ਦੁੱਧ ਪੀਏ ਸਿਆਲ ਵੀ ਜਾਣਾ, ਮਤਲਬ ਫਰਿੱਜ ਜਿਹਨੂੰ ਕਹਿੰਦੇ ਆ, ਤੇ ਵੀ ਫਰਿੱਜ ਹੀ ਲੱਗੀ ਆ।
ਫਰਿੱਜ ਹੀ ਆ ਜੀ, ਸਿਆਲ ਵੀ ਜੀ ਸਰ ਜਾਂਦਾ, ਗਰਮੀ ਦੁੱਧ ਔਖਾ ਸਰਦਾ।
ਹਾਂਜੀ, ਮੰਨਣ ਵਾਲੀ ਗੱਲ ਆ।
ਤੇ ਬਾਕੀ ਥੋੜਾ ਵਿਆਂਤ ਵਿਆਂਤ ਘਟਿਆ ਵੱਛੀ ਦਾ, ਮੈਂ ਦਾ, ਤੇ ਕੋਸ਼ਿਸ਼ ਹੁੰਦੀ ਆ ਆਪਣੇ ਨੂੰ ਡੰਗਰ ਭਾਅ ਨਾਲ ਲਿਆ ਕੇ ਦਈਏ।
ਹਾਂ ਹਾਂਜੀ ਹਾਂਜੀ ਹਾਂਜੀ।
ਹੁਣ ਪਿੱਛੋਂ ਵੀ ਜੀ ਰੇਟ ਉਲਟ ਪੁਲਟ ਹੋਏ ਆ, ਉਸ ਚੈਨਲਾਂ ਕਰਕੇ ਰੇਟ ਵੱਧ ਘੱਟ ਹੋ ਗਏ ਆ ਜੀ।
ਸਹੀ ਗੱਲ, ਮੰਨਣ ਵਾਲੀ ਗੱਲ ਹੈ।
ਕੋ ਹੁਣ ਮੈਂ ਫੇਕ ਵੀਡੀਓ ਬੜੀਆਂ ਬਣ ਡਿਆ ਪਈਆਂ ਅੱਜ ਕੱਲ੍ਹ ਕਿ ਰੇਟ ਵੱਧ ਵਧਾ ਗਿਆ ਨਾ, ਫਿਰ ਉਹ ਪਿੱਛੇ ਵੀ ਸਕੰਜਾ ਕੱਸਿਆ ਜਾਂਦਾ।
ਹਾਂਜੀ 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 ਹਾਂਜੀ। ਕੱਸਿਆ ਜਾਂਦਾ, ਮੰਨਣ ਵਾਲੀ ਗੱਲ ਹੈ।
ਹਾਂਜੀ, ਉਹ ਪਿੱਛੇ ਵੀ ਮਤਲਬ ਵੀ ਸਕੰਜਾ ਪੁੱਲ ਹੋ ਜਾਂਦਾ ਫਿਰ ਫਿਰ ਅਗਲਾ ਹਰ ਕੋਈ ਸੋਚਦਾ ਨਾ, ਹੁਣ ਮੰਡੀ ਵਿੱਚ ਕਿਸੇ ਨੇ ਦਾਣੇ ਖੜੇ ਹੋਣ, ਇੱਕੋ ਮੰਡੀ ਦੋ ਜ਼ਿਮੀਦਾਰ ਹੋਣ, ਇੱਕ ਦਾ ਹੁਣ ਲੱਗ ਜਾਂਦਾ ਵਾ ਬਾਈ ਸੌ ਵੀਹ ਰੁਪਈਏ ਰੇਟ ਤੇ ਇੱਕ ਦਾ ਲੱਗਦਾ ਪੱਚੀ ਸੌ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਜਿਹੜਾ ਪੱਚੀ ਸੌ ਵਾਲਾ ਰੇਟ ਦਾ ਉਹ ਬਾਈ ਸੌ ਵੀਹ ਵਾਲਾ ਵਿੱਚ ਆਉਂਦਾ, ਮੇਰਾ ਪੱਚੀ ਸੌ ਲੱਗੇ, ਪਰ ਰੇਟ ਕੁਆਲਿਟੀ ਦਾ ਲੱਗਦਾ।
ਲੱਗੇ, ਮੰਨਣ ਵਾਲੀ ਗੱਲ ਹੈ।
ਹਾਂਜੀ ਹਾਂਜੀ, ਬਸ ਵਧੀਆ ਜੀ, ਠੀਕ ਹੈ।
ਹੋਰ ਸਰਪੰਚ ਜੀ? ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।